ਉਹ ਕਿੱਧਰ ਗਏ ਦਿਹਾੜੇ, ਜਦ ਛੱਤੋ ਦੇ ਪਿਛਵਾੜੇ ਸਾਂ ਬੇਰ ਛੱਤੋ ਦੇ ਢਾਂਦੇ, ਹੱਸ-ਹੱਸ ਕੇ ਗਾਲ੍ਹਾਂ ਖਾਂਦੇ। ਘਰ ਲਾਗੇ-ਲਾਗੇ ਸਿਰੀਆਂ, ਉਹ ਬੇਰੀ ਥੱਲੇ ਬਹਿਣਾ। ਥੋੜ੍ਹੀ ਜਿਹੀ ਘੁਰ-ਘੁਰ ਮਗਰੋਂ, ਫਿਰ ਜਾ ਛੱਤੋ ਨੂੰ ਕਹਿਣਾ, ਛੇਤੀ ਕਰ ਬੇਬੇ ਛੱਤੋ, ਤੈਨੂੰ ਸੱਦਦੀ ਪਈ ਏ ਸੱਤੋ। ਉਸ ਜਾਣਾ ਹੌਲੀ-ਹੌਲੀ, ਅਸਾਂ ਕਰਕੇ ਫੁਰਤੀ ਛੋਹਲੀ, ਗਾਲ੍ਹੜ ਵਾਂਗੂੰ ਚੜ੍ਹ ਜਾਣਾ, ਬੇਰਾਂ ਦਾ ਮੀਂਹ ਵਰਸਾਉਣਾ। ਆਪੀਂ ਤਾਂ ਚੁਣ-ਚੁਣ ਖਾਣੇ, ਛੋਹਰਾਂ ਨੂੰ ਦਬਕੇ ਲਾਣੇ, ਬੱਚੂ ਹਰਨਾਮਿਆ ਖਾ ਲੈ, ਸੰਤੂ ਡੱਬਾਂ ਵਿੱਚ ਪਾ ਲੈ। ਖਾ-ਖੂ ਕੇ ਥੱਲੇ ਲਹਿਣਾ, ਫਿਰ ਬਣ ਵਰਤਾਰੇ ਬਹਿਣਾ, ਕੁਝ ਵੰਡ ਕਰਾਣੀ ਰਹਿਣੀ, ਕੁਝ ਕੰਡੇ ਚੁਭਾਈ ਲੈਣੀ। ਫਿਰ ਚੀਕ ਚਿਹਾੜਾ ਪਾਉਣਾ, ਉੱਤੇ ਛੱਤੋ ਆ ਜਾਣਾ। ਉਸ ਝੂਠੀ-ਮੂਠੀ ਕੁੱਟਣਾ, ਅਸੀਂ ਝੂਠੀ-ਮੂਠੀ ਰੋਣਾ। ਉਸ ਧੌਣ ਅਸਾਡੀ ਛੱਲਣੀ, ਅਸਾਂ ਟੱਪ ਕੇ ਪਰ੍ਹੇ ਖਲੋਣਾ। ਉਸ ਗਾਲ੍ਹਾਂ ਦੇਣੀਆਂ ਖੁੱਲ੍ਹ ਕੇ, ਅਸੀਂ ਗਾਉਣਾ ਅੱਗੋਂ ਰਲ ਕੇ, ਛੱਤੋ ਮਾਈ ਦੀਆਂ ਗਾਲ੍ਹਾਂ ਹਨ ਦੁੱਧ ਤੇ ਘਿਓ ਦੀਆਂ ਨਾਲਾਂ। ਅੱਜ ਓਏ ਜੇ ਕੋਈ ਆਖੇ, ਅਸੀਂ ਹੋਈਏ ਲੋਹੇ ਲਾਖੇ। ਅੱਜ ਸਾਨੂੰ ਕੋਈ ਜੇ ਘੂਰੇ, ਅਸੀਂ ਚੁੱਕ-ਚੁੱਕ ਪਈਏ ਹੂਰੇ। ਗਾਲ੍ਹਾਂ ਰਹੀਆਂ ਇੱਕ ਪਾਸੇ, ਅਸੀਂ ਝੱਲ ਨਾ ਸਕੀਏ ਹਾਸੇ। ਗੱਲ-ਗੱਲ 'ਤੇ ਭੱਜੀਏ ਥਾਣੇ, ਅਸੀਂ ਭੁੱਲ ਬੈਠੇ ਉਹ ਜਾਣੇ। ਉਹ ਕਿੱਧਰ ਗਏ ਦਿਹਾੜੇ, ਜਦ ਛੱਤੋ ਦੇ ਪਿਛਵਾੜੇ ਸਾਂ ਬੇਰ ਛੱਤੋ ਦੇ ਢਾਂਦੇ, ਹੱਸ-ਹੱਸ ਕੇ ਗਾਲ੍ਹਾਂ ਖਾਂਦੇ।